नरूला को फ़ोन किया था, वो बोल रहा है हमारे पास सिक्स्थ की बुक्स नहीं है और कहता नाइन्थ का सेट है और वो 7200 का बता रहे हैं। घोटाला तो है ही है, ये तो पता चल ही रहा है। ये सरकारें सोई पड़ी हैं, सब सब सरकारें सोई पड़ी हैं।
ਇਹਦੇ ਵਿੱਚ ਤਾਂ ਸਰਕਾਰਾਂ ਨੂੰ ਇਨਵੋਲਵਮੈਂਟ ਕਰਨੀ ਚਾਹੀਦੀ ਹੈ। ਜਿਵੇਂ ਆਮ ਆਦਮੀ ਪਾਰਟੀ ਸਰਕਾਰ ਬਣ ਕੇ ਆਈ ਸੀ, ਕਹਿੰਦੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਪਰ ਇਸ ਵਿਸ਼ੇ ਦੇ 3 ਸਾਲ ਹੋ ਗਏ, ਚੌਥਾ ਸਾਲ ਸ਼ੁਰੂ ਹੋ ਗਿਆ, ਭਗਵੰਤ ਮਾਨ ਸਾਹਿਬ ਕਿਉਂ ਨਹੀਂ ਕਾਰਵਾਈ ਕਰ ਪਾ ਰਹੇ? ਪ੍ਰਾਈਵੇਟ ਸਕੂਲਾਂ ਤੇ ਕਿਉਂ ਨਹੀਂ ਨਕੇਲ ਕੱਸ ਪਾ ਰਹੇ? 50% ਤੋਂ ਉੱਪਰ ਇੱਦਾਂ ਦੇ ਪੇਰੈਂਟਸ ਨੇ ਜਿਹੜੇ ਕਿਤਾਬਾਂ ਨਹੀਂ ਅਫੋਰਡ ਕਰ ਸਕਦੇ। 6-6, 7-7, 8-8 ਹਜ਼ਾਰ ਰੁਪਏ ਦੀਆਂ ਕਿਤਾਬਾਂ ਨੇ ਤੇ ਉਹਦੇ ਵਿੱਚ MRP ਤੋਂ ਵੱਧ ਰੇਟ ਆਪਣੇ ਲਾ ਕੇ ਵੀ ਕਈ ਵੇਚੀ ਜਾ ਰਹੇ ਆ।
ਸਕੂਲ ਵਾਲਿਆਂ ਨੇ ਪੈਸੇ ਲਿੱਤੇ ਹੁੰਦੇ ਆ, 40 40, 50 50 ਲੱਖ ਰੁਪਏ ਲਿੱਤਾ ਆ। ਉਹ ਸਕੂਲ ਵਾਲਾ ਸੈਟਿੰਗ ਨਾਲ ਕਿਤਾਬਾਂ ਹੀ ਨਹੀਂ ਮਿਲਣ ਦਿੰਦੇ, ਉਹ ਪਬਲਿਸ਼ਰ ਮਿਲਣ ਹੀ ਨਹੀਂ ਦਿੰਦੇ, ਉਹ ਦੁਕਾਨਾਂ ਤੋਂ ਮਿਲਣਗੇ ਨਹੀਂ। ਇਹ ਸੈਟਿੰਗ ਸਾਰੀ, ਪੈਸੇ ਦਿੱਤੇ ਜਾਂਦੇ 40 40, 50 50 ਲੱਖ ਰੁਪਇਆ। ਪ੍ਰਿੰਸੀਪਲ ਵੀ ਇਨਵੋਲਵ ਹੈ, ਸਕੂਲ ਦੀ ਮੈਨੇਜਮੈਂਟ ਵੀ ਇਨਵੋਲਵ ਹੈ, DO education department ਵੀ ਸਾਰੇ ਲੋਕਲ ਦੇ ਇਨਵੋਲਵ ਹੈਗਾ, ਨਹੀਂ ਤਾਂ ਉਹ ਵੀ ਐਕਸ਼ਨ ਲੈ ਸਕਦੇ ਆ ਇਹਨਾਂ ਦੇ ਖਿਲਾਫ। ਇਹ ਦੇਖੋ, 4-500 ਕਰੋੜ ਰੁਪਏ ਦਾ ਇਕੱਲਾ ਲੁਧਿਆਣੇ 'ਚ ਹੈ। ਜੇ ਤੁਸੀਂ ਆਲ ਓਵਰ ਪੰਜਾਬ ਦੇ ਲਓ ਤਾਂ ਉੱਥੇ ਮਤਲਬ 5-6 ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਹੈਗਾ, ਕਿਉਂਕਿ ਸਾਰੇ ਸਕੂਲ ਵਾਲੇ, ਹਰੇਕ ਸਕੂਲ ਵਾਲਾ ਇਨਵੋਲਵ ਹੈ, ਚਾਹੇ ਛੋਟੇ ਤੋਂ ਛੋਟਾ।
ਉਹ ਇਹਦੇ ਵਿੱਚ ਤਾਂ ਸਰਕਾਰਾਂ ਨੂੰ ਇਨਵੋਲਵਮੈਂਟ ਕਰਨੀ ਚਾਹੀਦੀ ਹੈ। ਜਿਵੇਂ ਆਮ ਆਦਮੀ ਪਾਰਟੀ ਸਰਕਾਰ ਬਣ ਕੇ ਆਈ ਸੀ, ਕਹਿੰਦੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਪਰ ਇਸ ਵਿਸ਼ੇ ਦੇ 3 ਸਾਲ ਹੋ ਗਏ, ਚੌਥਾ ਸਾਲ ਸ਼ੁਰੂ ਹੋ ਗਿਆ, ਭਗਵੰਤ ਮਾਨ ਸਾਹਿਬ ਕਿਉਂ ਨਹੀਂ ਕਾਰਵਾਈ ਕਰ ਪਾ ਰਹੇ? ਪ੍ਰਾਈਵੇਟ ਸਕੂਲਾਂ ਤੇ ਕਿਉਂ ਨਹੀਂ ਨਕੇਲ ਕੱਸ ਪਾ ਰਹੇ? ਚਲੋ ਕਈ ਹੋਊਗੇ ਜਿਹੜੇ ਪੇਰੈਂਟਸ ਲੈ ਸਕਦੇ ਆ ਕਿਤਾਬਾਂ, ਪਰ 50% ਤੋਂ ਉੱਪਰ ਇੱਦਾਂ ਦੇ ਪੇਰੈਂਟਸ ਨੇ ਜਿਹੜੇ ਕਿਤਾਬਾਂ ਨਹੀਂ ਅਫੋਰਡ ਕਰ ਸਕਦੇ। 6-6, 7-7, 8-8 ਹਜ਼ਾਰ ਰੁਪਏ ਦੀਆਂ ਕਿਤਾਬਾਂ ਨੇ ਤੇ ਉਹਦੇ ਵਿੱਚ MRP ਤੋਂ ਵੱਧ ਰੇਟ ਆਪਣੇ ਲਾ ਕੇ ਵੀ ਕਈ ਵੇਚੀ ਜਾ ਰਹੇ ਆ। ਤੇ ਮੈਂ ਤਾਂ ਇਹੀ ਅਪੀਲ ਕਰਨਾ ਚਾਹਨਾ ਸਰਕਾਰ ਨੂੰ ਕਿ ਇਹਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਤੇ ਇਹ ਕਾਲਾ ਕਾਰੋਬਾਰ ਬੰਦ ਕਰਾਇਆ ਜਾਵੇ ਤੇ ਜਿਹੜੀਆਂ ਪਾਰਟਿਕੂਲਰ ਕਿਤਾਬਾਂ ਸਾਰੇ ਸਕੂਲਾਂ 'ਚ ਲੱਗਣੀਆਂ ਚਾਹੀਦੀਆਂ, ਮਿਨੀਮਮ ਰੇਟ ਹੋਵੇ ਉਹਦਾ ਤੇ ਉਹੀ ਪਬਲਿਸ਼ਰ ਹੋਣ ਜਿਹੜੇ ਸਰਕਾਰ ਵੱਲੋਂ ਨੋਮੀਨੇਟ ਹੋਣ।
ਤੇ ਲੱਗਦਾ ਕਿ ਉਹ ਸਕੂਲਾਂ ਉੱਤੇ ਕਾਰਵਾਈ ਹੋਣੀ ਚਾਹੀਦੀ? ਜਦੋਂ ਸਕੂਲ ਕਹਿ ਦਿੰਦੇ ਹਾਂ ਵੀ ਬੱਚਿਆਂ ਨੇ ਕਿਤਾਬਾਂ ਲੈਣੀਆਂ, ਚੁਣਿੰਦਾ ਦੁਕਾਨਾਂ ਹੁੰਦੀਆਂ, ਉਹਨਾਂ ਦੁਕਾਨਾਂ ਤੋਂ ਕਿਤਾਬਾਂ ਮਿਲਦੀਆਂ, ਹੋਰ ਪਾਸੋਂ ਮਿਲਦੀਆਂ ਹੀ ਨਹੀਂ।
ਬਿਲਕੁਲ, ਦੇਖੋ ਕੋਈ ਵੀ ਸਕੂਲ ਆ, ਉਹਨੇ ਪਾਰਟਿਕੂਲਰ ਇੱਕੋ ਹੀ ਦੁਕਾਨ ਰੱਖੀ ਹੋਈ ਹੈ, ਉਹੀ ਦੁਕਾਨ ਤੋਂ ਕਿਤਾਬਾਂ ਮਿਲਣੀਆਂ ਤੇ ਬਾਕੀ ਜਿਹੜੀ ਸਿੰਗਲ ਕਿਤਾਬ ਜੇ ਕਿਸੇ ਨੇ ਲੈਣੀ ਹੋਵੇ, ਉਹ ਕਿਤਾਬ ਹੀ ਨਹੀਂ ਮਿਲਣੀ, ਪੂਰਾ ਸੈੱਟ ਮਿਲਣਾ।
ਲੱਗਦਾ ਸਕੂਲ ਦੇ ਨਾਲ ਮਿਲੀ ਭਗਤ ਹੈ, ਕਰੋੜਾਂ ਦਾ ਘਪਲਾ ਹੋ ਰਿਹਾ ਲੁਧਿਆਣੇ 'ਚ।
ਬਿਲਕੁਲ ਜੀ, ਸਾਫ਼ ਸਾਬਿਤ ਹੁੰਦਾ ਹੈ ਕਿ ਸਕੂਲ ਦੇ ਨਾਲ ਮਿਲੀ ਭਗਤ ਹੋ ਰਹੀ ਹੈ।
ਇੱਕ ਪਾਸੇ ਤਾਂ ਜਿਹੜੀ
ਅੱਗੇ ਸਾਡੇ ਟਾਈਮ ਤੇ ਸਕੂਲ ਪੜ੍ਹਦੇ ਹੁੰਦੇ ਸੀ, ਕਿਤਾਬ ਬਾਜ਼ਾਰ ਜਾਈਦਾ ਸੀਗਾ, ਉੱਥੋਂ ਜਾ ਕੇ ਆਪਣੀ ਮਰਜ਼ੀ ਦੀ ਕਿਤਾਬਾਂ ਲੈ ਆਈਦੀਆਂ ਸੀਗੀਆਂ। ਇੱਕ ਤੋਂ ਨਹੀਂ ਮਿਲੀ, ਦੂਜੀ ਤੋਂ ਮਿਲ ਜਾਂਦੀ ਸੀ ਕਿਤਾਬ। ਪਰ ਹੁਣ ਆਪਾਂ ਕੋਈ ਵੀ ਸਕੂਲ ਲੈ ਲਈਏ, ਸਾਰੇ ਸਕੂਲਾਂ ਦਾ ਇਹੀ ਹਾਲ ਆ, ਭਾਵੇਂ ਸੈਕਰਡ ਹਾਰਟ ਹੋ ਜਾਵੇ, BCM ਹੋ ਜਾਵੇ, DAV ਹੋ ਜਾਵੇ, ਪਾਰਟਿਕੂਲਰ ਇੱਕੋ ਹੀ ਉਹਨਾਂ ਨੇ ਰੱਖਿਆ ਹੋਇਆ ਜਿੰਨੇ ਵੱਡੇ ਸਕੂਲ ਆ।
ਸਕੂਲਾਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
हमें कहीं से नहीं मिल रही। नरूला को फ़ोन किया था, वो बोल रहा है हमारे पास सिक्स्थ की बुक्स नहीं है और कहता नाइन्थ का सेट है और वो 7200 का बता रहे हैं।
खर्चा बहुत ज़्यादा है, ड्रेसेस इतनी महंगी हैं, स्कूलों की फीसेज इतनी बढ़ा दी गई हैं, 4-4 4,000 रुपया पर क्वार्टर बढ़ा दिया गया इसका।
तो कितनी महंगी कितनी है, जेब पे कितना असर पड़ता है आपकी?
बहुत ज़्यादा असर पड़ रहा है जेब में।
कहीं और से मिल रही है किताबें?
नहीं, कहीं से नहीं मिल रही। हम यहाँ पे आए हैं गुप्ता bookshop पे, ये कहते हैं भी बीसीएम ने सारा चेंज ही कर दिया है।
तो मिलती कहाँ से है, गुप्ता से?
नहीं, ये नरूला से मिल रही हैं।
बस?
हाँ, सराभा नगर।
और नरूला वाला क्या कहता है आपको?
नरूला वाले के पास सिक्स्थ की हैं, नाइन्थ की नहीं है उसके पास।
कितने महंगे रेटों पे देते हैं ये वो?
7200 की बता रहे हैं सिक्स्थ की।
अच्छा, डिस्काउंट कोई नहीं?
कोई डिस्काउंट नहीं, नथिंग, प्रिंट रेट के ऊपर दे रहे हैं।
तो ऐसे स्कूलों के ऊपर कोई कार्रवाई करनी चाहिए जिस तरह पंजाब
बिल्कुल करनी चाहिए, ये तो हर साल ही होता है, मगर कार्रवाई होती नहीं है। होता हर साल है, ये बातें हर साल होती हैं।
लगता है करोड़ों का घोटाला ये।
घोटाला तो है ही है, ये तो पता चल ही रहा है। ये सरकारें सोई पड़ी हैं, सब सरकारें सोई पड़ी हैं।
ਸਾਡੇ ਕੋਲ ਸਾਰੇ ਸਕੂਲਾਂ ਦੀਆਂ ਕਿਤਾਬਾਂ ਮਿਲਦੀਆਂ ਜੀ। ਅਸੀਂ ਜਨਰਲ ਜਿਹੜੀਆਂ ਕਿਤਾਬਾਂ ਵੀ ਅਵੇਲੇਬਲ ਹੋ ਸਕਦੀਆਂ, ਉਹ ਸਾਰੀਆਂ ਰੱਖੀ ਦੀਆਂ, ਪਰ ਕੁਝ ਦੁਕਾਨਦਾਰਾਂ ਦੀ ਮੋਨੋਪੋਲੀ ਹੈ, ਉਹ ਕਿਤਾਬਾਂ ਉਹਨਾਂ ਤੋਂ ਹੀ ਮਿਲਣੀਆਂ। ਉਹ ਸਕੂਲ ਵਾਲਿਆਂ ਦੀ ਸੈਟਿੰਗ ਨਾਲ, ਸਕੂਲ ਵਾਲਿਆਂ ਨੇ ਪੈਸੇ ਲਿੱਤੇ ਹੁੰਦੇ ਆ, ਉਹ ਸਿਰਫ ਪਾਰਟਿਕੂਲਰ ਉਹ ਸਕੂਲ ਤੋਂ ਹੀ ਮਿਲਦੀਆਂ, ਉਹ ਕਿਤੋਂ ਬਾਜ਼ਾਰੋਂ ਨਹੀਂ ਮਿਲਣ ਦਿੰਦੇ। ਹਰੇਕ ਸਕੂਲ ਵਾਲਿਆਂ ਨੇ ਪੈਸੇ ਲਿੱਤੇ ਹੁੰਦੇ ਆ, 40-40, 50-50 ਲੱਖ ਰੁਪਏ ਲਿੱਤਾ ਆ। ਉਹ ਸਕੂਲ ਵਾਲਾ ਸੈਟਿੰਗ ਨਾਲ ਕਿਤਾਬਾਂ ਹੀ ਨਹੀਂ ਮਿਲਣ ਦਿੰਦੇ, ਉਹ ਪਬਲਿਸ਼ਰ ਮਿਲਣ ਹੀ ਨਹੀਂ ਦਿੰਦੇ, ਉਹ ਦੁਕਾਨਾਂ ਤੋਂ ਮਿਲਣਗੀਆਂ ਹੀ ਨਹੀਂ।
ਅੱਛਾ, ਇਹ ਸੈਟਿੰਗ ਕਿੱਦਾਂ ਹੁੰਦੀ ਹੈ ਇਹ ਪੂਰੀ?
ਇਹ ਸੈਟਿੰਗ ਸਾਰੀ ਪੈਸੇ ਦਿੱਤੇ ਜਾਂਦੇ, 40-40, 50-50 ਲੱਖ ਰੁਪਇਆ। ਪ੍ਰਿੰਸੀਪਲ ਵੀ ਇਨਵੋਲਵ ਹੈ, ਸਕੂਲ ਦੀ ਮੈਨੇਜਮੈਂਟ ਵੀ ਇਨਵੋਲਵ ਹੈ, DO education department ਵੀ ਸਾਰੇ ਲੋਕਲ ਦੇ ਇਨਵੋਲਵ ਹੈਗਾ, ਨਹੀਂ ਤਾਂ ਉਹ ਵੀ ਐਕਸ਼ਨ ਲੈ ਸਕਦੇ ਆ ਇਹਨਾਂ ਦੇ ਖਿਲਾਫ। ਇਹ ਐਕਚੁਅਲੀ ਗੌਰਮੈਂਟ ਦੀਆਂ ਕਿਤਾਬਾਂ ਲੱਗਣ, ਮੈਂ ਪਹਿਲਾਂ ਵੀ ਇੱਕ ਭਾਈ ਸਾਹਿਬ ਨੂੰ ਦੱਸਿਆ ਵੀ ਗੌਰਮੈਂਟ ਦੀਆਂ ਕਿਤਾਬਾਂ ਲੱਗਣ, ਉਹ NCERT ਦਾ 6 ਦਾ ਸੈੱਟ ਪੰਜ ਕਿਤਾਬਾਂ ਦਾ, ਇਹ ਦੇਖੋ ਮੈਂ ਤੁਹਾਨੂੰ ਦਿਖਾਣਾ, ਟੋਟਲ 325।
ਕੈਮਰਾ ਫੇਰ ਦੇਖੋ, ਕੋਈ ਨਹੀਂ।
ਛੱਡ ਦਿਓ, ਬਾਅਦ ਚ ਦੇਖਾਂਗੇ, ਬਾਅਦ ਚ ਦੇਖਾਂਗੇ।
325 ਰੁਪਏ ਦੀਆਂ NCERT ਦੀਆਂ ਕਿਤਾਬਾਂ ਬਣਦੀਆਂ ਛੇਵੀਂ ਦੀਆਂ। ਹਰੇਕ ਸਕੂਲ ਵਾਲੇ 'ਚ 6-6 ਹਜ਼ਾਰ ਰੁਪਏ ਦਾ ਸੈੱਟ ਦਿੱਤਾ ਜਾਂਦਾ, 6000, 7000 ਰੁਪਏ ਦਾ। ਇਹ NCERT ਦੀਆਂ ਕਿਤਾਬਾਂ ਲੱਗਣ ਤੇ ਸਾਰੀ ਮੋਨੋਪੋਲੀ ਹੀ ਖਤਮ ਹੋ ਜਾਏਗੀ, ਗਵਰਨਮੈਂਟ ਦੀਆਂ ਕਿਤਾਬਾਂ ਲੱਗਣ।
ਸਰਕਾਰ ਕਰੋੜਾਂ ਦਾ ਘਪਲਾ ਹੋ ਰਿਹਾ ਜੀ।
ਸਰਕਾਰ ਨੂੰ, ਸਰਕਾਰ ਵਿੱਚ ਇਨਵੋਲਵ ਲੱਗਦੀ ਆ, ਕਿਉਂਕਿ ਜਿਹੜੇ MLA ਸਾਹਿਬ ਆਰਡਰ ਦੇਣ ਵੀ ਸਕੂਲ 'ਚ ਸਿਰਫ NCERT ਕਿਤਾਬਾਂ ਲੱਗਣ, NCERT ਦੇ ਇਲਾਵਾ ਕੋਈ ਕਿਤਾਬ ਨਹੀਂ ਲੱਗੇਗੀ, ਤੇ ਇਹ ਸਾਰਾ ਕਾਲਾਬਾਜ਼ਾਰੀ ਖਤਮ ਹੋ ਜਾਏਗੀ।
ਲੱਗਦਾ ਸਕੂਲ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ।
5-5 ਹਜ਼ਾਰ ਦੀ ਆ ਰਹੀਆਂ, 47 4700 ਦੀ ਆ ਰਹੀਆਂ ਪ੍ਰਾਈਵੇਟ ਸਕੂਲਾਂ ਦੀਆਂ ਇਹ। ਔਰ ਜੇ ਦੁਕਾਨਦਾਰ ਨਾਲ ਗੱਲ ਕਰੋ ਤਾਂ ਅਗਲੇ ਕਹਿੰਦੇ ਵੀ ਸਾਡੀ ਮਰਜ਼ੀ, ਲੈਸ ਕਰੀਏ ਨਾ ਕਰੀਏ।
ਨਹੀਂ, ਲੈਸ ਕਰਦੇ ਨਹੀਂ ਹੈ ਜੀ, ਕੋਈ ਵੀ ਦੁਕਾਨਦਾਰ ਲੈਸ ਨਹੀਂ ਕਰਦਾ। ਉਹਨੇ ਮੈਨੇ ਸਕੂਲ ਵਾਲਿਆਂ ਨੂੰ 30 30, 40 40 ਲੱਖ ਰੁਪਏ ਦਿੱਤਾ, ਉਹ ਕਿੱਥੋਂ ਲੈਸ ਕਰ ਦੇਗਾ ਸਕੂਲ ਵਾਲਿਆਂ ਨੂੰ ਪੈਸੇ?
ਤੁਸੀਂ ਆਹ ਦੱਸ ਰਹੇ ਹੋ NS?
ਇਹ NCR ਇਹ National Council of Education Research and Training, ਇਹ NCERT government ਦਾ ਆਪਣਾ ਅਦਾਰਾ ਹੈ, CBSE department ਦਾ।
ਮਤਲਬ ਕੀ ਹੈ?
ਇਹ ਹਰੇਕ NCERT, CBSE ਵੱਲੋਂ ਗਾਈਡਲਾਈਨਸ ਹੈ, ਤੁਸੀਂ ਸਕੂਲਾਂ ਦੇ ਵਿੱਚ NCERT ਕਿਤਾਬਾਂ ਲਗਾਉਣੀਆਂ, ਪਰ ਇਹ ਸਾਰੇ ਪ੍ਰਾਈਵੇਟ। ਹੁਣ ਜਿਹੜੀ NCERT ਦੀ ਕਿਤਾਬ ਮੰਨ ਲਓ 65 ਰੁਪਏ ਦੀ ਆ, ਪ੍ਰਾਈਵੇਟ ਬੁੱਕ ਉਹੀ 600 ਰੁਪਏ, ਕੁਛ 650 ਰੁਪਏ ਦੀ ਇੱਕ ਸਬਜੈਕਟ ਦੀ ਹੁੰਦੀ ਆ। ਇਹ ਤਦ ਹੀ ਸੈੱਟ ਉਹ 6-7 ਹਜ਼ਾਰ ਰੁਪਏ ਦਾ ਬਣ ਜਾਂਦਾ, ਜਿਹੜਾ NCERT ਦਾ 325 ਰੁਪਏ ਦਾ। ਹੁਣ ਤੁਸੀਂ ਸੈਂਟਰ ਸਕੂਲ ਚਲੇ ਜਾਓ ਬੱਦੋਵਾਲ, ਉੱਥੇ 325 ਰੁਪਏ ਦਾ ਹੀ ਸੈੱਟ ਲੱਗਾ ਹੋਇਆ, ਉਹ ਵੀ ਬੱਚੇ ਪੜ੍ਹ ਰਹੇ ਆ।
ਉਸ ਤੇ ਉਹ 325 ਦਾ ਹੀ ਸੈੱਟ ਕੀ ਕਹਿੰਦਾ ਲੱਗਾ ਹੋਇਆ ਉੱਥੇ। ਸੈਂਟਰ ਸਕੂਲ ਬੱਦੋਵਾਲ ਚਲੋ ਜਾਓ, ਜਿੰਨੇ ਗੌਰਮੈਂਟ ਦੇ ਸਕੂਲ ਹੈ ਮਿਲਟਰੀ ਦੇ, ਉਹਨਾਂ 'ਚ ਸਾਰੇ NCERT ਦੇ ਲੱਗਦੇ, ਉਹ ਵੀ ਬੱਚੇ ਪਾਸ ਹੁੰਦੇ, ਫਸਟ ਕਲਾਸ ਪਾਸ ਹੁੰਦੇ।
ਅੱਛਾ, ਤੇ ਹੁਣ ਲੱਗ ਰਿਹਾ ਕਿ ਕਿੰਨੇ ਦਾ ਘੁਟਾਲਾ ਹੈਗਾ ਕਰੋੜਾਂ?
ਇਹ ਦੇਖੋ, 400-500 ਕਰੋੜ ਰੁਪਏ ਦਾ ਇਕੱਲਾ ਲੁਧਿਆਣੇ 'ਚ ਹੈ। ਜੇ ਤੁਸੀਂ ਆਲ ਓਵਰ ਪੰਜਾਬ ਦੇ ਲਓ ਤਾਂ ਉੱਥੇ ਮਤਲਬ 5-6 ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਹੈਗਾ, ਕਿਉਂਕਿ ਸਾਰੇ ਸਕੂਲ ਵਾਲੇ, ਹਰੇਕ ਸਕੂਲ ਵਾਲਾ ਇਨਵੋਲਵ ਹੈ, ਚਾਹੇ ਛੋਟੇ ਤੋਂ ਛੋਟਾ ਹੈ, ਕਿਉਂਕਿ ਇਹ ਕਿਤਾਬਾਂ ਦਾ ਇਸ਼ੂ ਜਿਹੜਾ ਬੱਚਿਆਂ ਨਾਲ ਹਰੇਕ ਗਰੀਬ ਤੋਂ ਗਰੀਬ ਬੱਚਾ ਵੀ ਜੁੜਿਆ ਹੈ, ਹਰੇਕ ਪੇਰੈਂਟਸ ਜੁੜਿਆ ਹੈ, ਇਹ ਸਾਰਾ ਉਹਦੇ ਨਾਲ ਇਨਵੋਲਵ ਹੈਗਾ।
ਉਹ ਬੰਦ ਕਰ ਦਿਓ
ਤੇ ਇਹਦੇ ਨਾਲ ਹਰੇਕ ਬੱਚਾ ਇਮੋਸ਼ਨਲੀ ਆ, ਸਕੂਲ ਵਾਲੇ ਬਲੈਕਮੇਲ ਕਰਦੇ, ਕਿਤਾਬਾਂ ਨਹੀਂ ਲੈ ਕੇ ਆਓਗੇ ਤਾਂ ਸਕੂਲ ਵੜਨ ਨਹੀਂ ਦੇਵਾਂਗੇ।
ਇਹ ਵਿਧਾਨ ਸਭਾ 'ਚ ਮੁੱਦਾ ਉੱਠਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ, ਇਹ ਨੈਸ਼ਨਲ ਲੈਵਲ ਤੇ ਵੀ ਇਵਨ ਮੁੱਦਾ ਉੱਠਣਾ ਚਾਹੀਦਾ, ਇਕੱਲੇ ਪੰਜਾਬ ਵਿਧਾਨ ਸਭਾ 'ਚ ਨਹੀਂ। ਪੰਜਾਬ ਗੌਰਮੈਂਟ ਪਿੱਛੇ ਭਗਵੰਤ ਮਾਨ ਜੀ ਦੀ ਗੌਰਮੈਂਟ ਆਈ ਸੀ, ਉਹਨਾਂ ਨੇ ਆਂਦੇ ਸਾਰ ਕਿਹਾ ਸੀ ਅਸੀਂ ਸਕੂਲ ਦੀ ਕਾਲਾਬਾਜ਼ਾਰੀ ਬੰਦ, ਬਿਲਕੁਲ ਬੰਦ ਕਰ ਦਾਂਗੇ।
ਮਤਲਬ ਕਹਿਣ ਦਾ ਮਤਲਬ ਤੁਹਾਡਾ ਕਹਿੰਦਾ ਕਿ ਲੋਕ ਸਭਾ 'ਚ ਵੀ ਇਹਦੀ ਆਵਾਜ਼ ਉੱਠੇ।
ਬਿਲਕੁਲ ਜੀ ਬਿਲਕੁਲ, ਇਹਦੇ 'ਚ ਇਹ ਹੈਗਾ ਜੀ, ਇੰਨੀ ਜ਼ਿਆਦਾ ਕਾਲਾਬਾਜ਼ਾਰੀ, ਹਰੇਕ ਪਰਸਨਲ ਇਨਵੋਲਵ ਹੈ, ਹਰੇਕ ਬੱਚੇ, ਛੋਟੇ ਤੋਂ ਛੋਟਾ ਰਕਸ਼ਾ ਵਾਲਾ, ਉਹਨੇ ਵੀ ਬੱਚੇ ਪੜ੍ਹਾਉਣੇ ਆ, ਵੱਡੇ ਤੋਂ ਵੱਡੇ।
ਇੱਕ ਪਾਸੇ ਸਰਕਾਰਾਂ ਨਾਰੇ ਲਾਉਂਦੀਆਂ ਨੇ ਜੀ ਸਿੱਖਿਆ ਦੇ, ਬੇਟੀ ਪੜ੍ਹਾਓ ਜਾਂ ਸਿੱਖਿਆ ਨੂੰ ਅੱਗੇ ਰੱਖਿਆ ਜਾਂਦਾ ਨੇ, ਵੱਡੇ ਪੱਧਰ ਦੇ ਉੱਤੇ ਸਿੱਖਿਆ ਦੇ ਲਈ ਜਿਹੜੇ ਪੜ੍ਹਾਈ ਦੇ ਲਈ ਉਹ ਵੀ ਰੱਖੇ ਜਾਂਦੇ ਨੇ, ਪਰ ਫਿਰ ਵੀ ਕੋਈ ਨਹੀਂ ਹੁੰਦੀ ਜੀ ਖਬਰ ਲੱਗਣ ਤੋਂ ਬਾਅਦ।
ਕੰਮ ਤਾਂ ਸਰ ਤੁਸੀਂ ਵੀ ਕਿਤਾਬਾਂ ਦਾ ਕਰਦੇ ਹੋ, ਲੇਕਿਨ ਤੁਹਾਨੂੰ ਕੀ ਨੁਕਸਾਨ?
ਸਾਨੂੰ ਕੀ ਨੁਕਸਾਨ ਹੈ ਜੀ? ਦੇਖੋ, ਹੁਣ ਤੁਸੀਂ ਬੁੱਕਸ ਮਾਰਕੀਟ ਵੀ ਜਾਓ, ਉੱਥੇ ਵੀ ਸਾਰੇ ਫ੍ਰੀ ਬੈਠੇ ਆ। ਕਾਰਨ ਮੇਨ ਸਪਲਾਈ ਸਾਰੀ ਸਕੂਲਾਂ ਦੇ ਵਿੱਚ ਹੀ ਹੋ ਜਾਂਦੀ ਆ। ਹੁਣ ਉੱਥੇ ਸਟੇਸ਼ਨ ਵਾਲੇ ਵੀ ਵਿਹਲੇ ਬੈਠੇ ਹੈਗੇ ਆ, ਸਟੇਸ਼ਨ ਵਾਲੇ ਵੀ ਫ੍ਰੀ ਬੈਠੇ ਆ, ਕਿਉਂਕਿ ਸਾਰਾ ਸਟੇਸ਼ਨ ਦਾ ਬੈਗ ਸਾਰਾ ਕੁਝ ਸਕੂਲੋਂ ਹੀ ਮਿਲ ਜਾਂਦਾ। ਉਹ ਵਿਚਾਰ ਕਿਤਾਬ ਬਾਜ਼ਾਰ ਵੀ ਨਹੀਂ ਕੋਈ ਆਂਦਾ ਹੈਗਾ। ਹੁਣ ਕਿਤਾਬ ਬਾਜ਼ਾਰ 'ਚ ਵੀ ਫਰਕ ਵਿੱਚ ਇਹ ਸਾਰਾ ਮਾਫੀਆ ਜੀ, 1 to all, 1 to all.
ਤੇ ਮਾਫੀਆ ਸਾਰਾ ਜੀ।
NCERT ਦੇ ਖੁੱਲੇ ਭੰਡਾਰੇ ਉੱਥੋਂ ਸਟਾਕ ਦੇਣ ਤੇ ਉੱਥੋਂ ਦਿੱਲੀ ਤੋਂ ਸੈਂਟਰ ਮੋਦੀ ਸਰਕਾਰ ਬੰਦ ਕਰੇ ਪ੍ਰਾਈਵੇਟ ਪਬਲੀਕੇਸ਼ਨ, ਨਾਲੇ ਪਬਲਿਸ਼ਰ ਵਿਹਲੇ ਤੇ ਨਾਲੇ ਸਕੂਲ ਵਾਲੇ ਸੌਖੇ। ਇੱਥੇ ਤਾਂ ਦੁਕਾਨਦਾਰ ਨੂੰ ਕੋਈ ਡਿਮਾਂਡ ਆਊਗੀ ਤਾਂ ਉਹਨੇ ਤਾਂ ਮੰਗਾ ਕੇ ਦੁਕਾਨ ਆਪਦੀ ਚਲਾਉਣੀ ਆ, ਬਿਜਲੀ ਦਾ ਬਿੱਲ ਵੀ ਭਰਨਾ, ਸਟਾਫ ਦੇ ਖਰਚੇ ਵੀ ਦੇਣੇ ਆ। ਜੇ ਅਸੀਂ ਆ ਪ੍ਰਾਈਵੇਟ ਨਹੀਂ ਮੰਗਾ ਕੇ ਵੇਚਾਂਗੇ ਤਾਂ ਫਿਰ ਅਸੀਂ ਵੇਚਣਾ ਕੀ ਇੱਥੇ? ਫਿਰ ਤਾਂ ਸਾਨੂੰ ਇੱਥੇ ਛੋਲਿਆਂ ਦੀ ਰੇਹੜੀ ਲਾਉਣੀ ਪਊਗੀ। ਟੀਚਰ ਇੰਨੀ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾਉਂਦਾ, ਕਿਤਾਬ ਮਹੀਨੇ ਬਾਅਦ ਚੇਂਜ ਹੋ ਜਾਵੇ, ਦੁਬਾਰਾ ਫਿਰ ਸ਼ੁਰੂ ਤੋਂ ਥੋੜ੍ਹੀ ਸ਼ੁਰੂ ਕਰੂਗਾ।
ਮਤਲਬ ਬੋਝ ਤਾਂ ਬੱਚਿਆਂ ਦੇ ਮਾਪਿਆਂ ਤੇ ਪੈ ਗਿਆ।
ਬੱਚਿਆਂ ਦੇ ਆ। ਕਈ ਪੇਰੈਂਟਸ ਨੂੰ ਪਿਛਲੇ ਸਾਲ ਦੋ ਦੋ ਵਾਰ ਕਿਤਾਬਾਂ ਲੈਣੀਆਂ ਪਈਆਂ। ਛੇਵੀਂ ਦੀਆਂ ਕਿਤਾਬਾਂ ਅਪ੍ਰੈਲ 'ਚ ਹੋਰ ਆ ਗਈਆਂ, ਜੂਨ ਜੁਲਾਈ 'ਚ ਹੋਰ ਆ ਗਈਆਂ। ਕਨਵੈਂਟ ਸਕੂਲ ਜਾ ਕੇ ਤੁਸੀਂ ਅੰਦਰ ਪ੍ਰਿੰਸੀਪਲ ਦੀ ਜਾਂ ਟੀਚਰਾਂ ਦੀ ਜਾਂ ਬੱਚਿਆਂ ਦੀ ਇੰਟਰਵਿਊ ਲੈ ਸਕਦੇ ਹੋ, ਤੁਹਾਨੂੰ ਦੱਸਣਗੇ ਵੀ ਕਿੰਨੇ ਬੱਚੇ ਖਰਾਬ ਹੋਏ ਨੇ ਪਿਛਲੇ ਸਾਲ। ਇਹਨਾਂ ਨੇ ਲਿਖਿਆ ਬਾਏ ਫਰੋਮ ਐਨੀ ਸ਼ਾਪ, ਕੋਈ ਸਕੂਲ ਰਿਕਮੈਂਡ ਥੋੜੀ ਕਰਦਾ। ਅਸੀਂ ਜਿਹੜੀਆਂ ਕਿਤਾਬਾਂ ਵੇਚਦੇ ਹਾਂ, ਨਾ ਸਾਡੇ ਕੋਲੇ ਕਿਸੇ ਸਕੂਲ ਦਾ ਪ੍ਰਿੰਟਡ ਮਟੀਰੀਅਲ ਹੈਗਾ, ਨਾ ਸਾਨੂੰ ਕੋਈ ਕਿਸੇ ਨੇ ਆਥੋਰਾਈਜ਼ ਕੀਤਾ। ਕੋਈ ਵੀ ਸਾਡੇ ਤੋਂ ਕਾਪੀ ਚੱਕ ਕੇ ਦੇਖੋ, ਆਹ ਦੇਖੋ ਹੁਣ ਕਾਪੀ ਆ, ਇਹ ਗੁਰੂ ਨਾਨਕ ਸਕੂਲ ਵੀ ਲੱਗਦੀ ਆ, BCM ਵੀ ਲੱਗਦੀ ਆ, ਕਨਵੈਂਟ ਵੀ ਲੱਗਦੀ ਆ। ਇਦਾਂ ਦੀਆਂ ਕਿੰਨੀਆਂ ਤਰ੍ਹਾਂ ਦੀਆਂ ਕਿਤਾਬਾਂ ਕਾਪੀਆਂ ਨੇ ਜਿਹੜੀਆਂ ਕਾਮਨ ਹਰ ਜਗ੍ਹਾ ਵਿਕਦੀਆਂ। ਸਾਡੀ ਦੁਕਾਨ ਤੇ ਕਿਸੇ ਕਿਸਮ ਦਾ ਕਿਸੇ ਸਕੂਲ ਦਾ ਕੋਈ ਪ੍ਰਿੰਟਡ ਸਮਾਨ ਨਹੀਂ ਹੁੰਦਾ।